ਮੈਂ ਨਰਾਇਣ ਸਿੰਘ ਸਰਪੰਚ ਪਿੰਡ ਮਰਾੜਾ ਹਾਂਜੀ ਇਹਨਾਂ ਨੂੰ ਸਾਰਾ ਕੁਝ ਦੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਪਾਲ ਚੁੱਕੀ ਜਾਏ ਤੇ ਵਾਹੀ ਜੋਗ ਬੰਜ ਜਾਣ ਫਸਲ ਹੋ ਜੇ ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ ਖੇਤ ਤੇ ਉਦਾਂ ਹੀ ਨਾ ਖੇਤ ਤੇ ਹੈ ਕੋਈ ਨਹੀਂ ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਤਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ-ਕੱਢ ਜਿਹੜਾ ਉਹ ਵੇਚੀ ਜਾਂਦੇ ਆ ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸ ਕਾ ਕਿ ਉਸਕੀ ਰੇਤ ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ੱਤਕਾ ਸਾਈ ਕਰੀ ਜਾਂਦੇ ਆ ਔਰ ਇੱਥੋਂ ਰੇਤਾ ਪੁੱਟ-ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਆ ਬਾਲੋ ਕੀ ਮੁਸ਼ਕਲ ਆਈ ਹੈ ਭਾਜੀ ਮੁਸ਼ਕਲਾਂ ਸਰ ਏਡੀ ਵੱਡੀ ਮੁਸ਼ਕਲ ਹੈ ਕਿ ਜੇ ਮਰਾੜਾ ਪਿੰਜ ਪਿੰਡ ਵਿੱਚੋਂ ਸਿੰਗਲ ਰੋੜ ਆ ਉਹ ਉੱਥੋਂ ਦੀ ਟਿੱਪਣਾ ਜਿਹੜੀਆਂ 200 400 ਟਿੱਪਰ ਰੋਜ਼ ਲੰਘੂਗੀ ਜਦੋਂ ਵੀ ਉੱਥੇ ਕੋਈ ਸਕੂਲ ਬਣ ਆਂਦੀ ਆ ਉਹਨੂੰ ਜਗ੍ਹਾ ਨਹੀਂ ਮਿਲਦੀ ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ ਉਹਨੂੰ ਜਗ੍ਹਾ ਨਹੀਂ ਮਿਲਦੀ ਟਿੱਪਰਾਂ ਵਾਲੇ ਤਾਂ ਕੋਈ ਰਸਤਾ ਹੀ ਨਹੀਂ ਦਿੰਦੇ ਲੋਡ ਟਿੱਪਰਾਂ ਹੁੰਦੀਆਂ ਥੱਲੇ ਹਲਾਉਂਦੇ ਨਹੀਂ ਸਿੰਗਲ ਰੋੜ ਆ ਲੋਕ ਕਿੱਥੇ ਜਾਣ ਲੋਕਾਂ ਨੇ ਉੱਠ ਕੇ ਆਵਾਜ਼ ਫਾਈ ਅੱਛਾ ਹੁਣ ਕੀ ਤਾਂ ਅੱਜ ਕੀ ਤਾਂ ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਰਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆਪਾਂ ਟਿੱਪਰਾਂ ਦਾ ਰੋਕ ਦਿੱਤੀਆਂ ਔਰ ਇਹ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਮੈਂ ਕੱਲ ਜਿਹੜਾ ਆ ਉਹ ਪੁਲਸਟਾਨਾ ਭਰਾਂਪੁਰ ਚ ਕੰਪਲੇਨਟ ਕਰਕੇ ਆਇਆ ਐਸਟੀਐਮ ਬਿਨਾਂ ਨਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੱਲ ਦੀ ਕੋਈ ਆ ਅਜੇ ਤੱਕ ਮੈਨੂੰ ਉਹਨਾਂ ਦੇ ਕੋਲ ਕੋਈ ਨਹੀਂ ਅੱਜ ਫੇਰ ਸਵੇਰੇ ਅਸੀਂ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ ਧਰਨਾ ਲਾਤਾ ਉੱਥੇ ਅਸੀਂ ਆਪਾਂ ਜਿਹੜੀ ਅੱਜ ਤੱਕ ਨਾ ਸਾਰੀਆਂ ਬੰਦ ਕੀਤੀਆਂ ਹੋਈਆਂ ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ ਉਹਨਾਂ ਤੇਰਾ ਹੀ ਇਹ ਚੱਲਣੀ ਜੇ ਤੇ ਵਿੱਕੀ ਕੰਦਰ ਨਹੀਂ ਵਿੱਕੀ ਕੀ ਬਸਵਾ ਸਿੱਧਾ ਦਰਿਆ 'ਚ ਰੇਤਾ ਘੜਦੇ ਪਿਆ ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਜੋ ਪਾਣੀ ਆਇਆ ਸਿੱਧਾ ਹੀ ਪਿਆ ਦਰਿਆ ਮਰਾਲਾ ਨੂੰ ਹਟ ਕਰੇਗਾ ਮਰਾਲਾ ਤੋਂ ਕਿਲੋਮੀਟਰ ਵੀ ਨਹੀਂ ਤੇ ਪਹਿਲੀ ਇੱਥੋਂ ਪਿੱਛੇ ਐ ਤੇ ਯਾ ਇਹ ਦਰਿਆ ਸਿੱਧੀ ਦੀ ਮਾਈਨਿੰਗ ਦਰਿਆ 'ਚ ਕਰੀ ਜਾਂਦੇ ਬਿਨਾਂ ਰੋਕਣਾ ਵੀ ਕੀ ਅੱਗੇ ਰੋਕੀਏ ਤਾਂ ਅੱਗੇ ਭੱਲਣ ਪੈਂਦੇ ਆ ਸਾਰੇ ਹੈਵੀ ਬੰਦੇ ਵੱਡੇ ਵੱਡੇ ਬੰਦੇ ਨੇ ਬਸ ਛੋਟੇ ਬੰਦੋਂ ਕੋ ਪਹੁੰਚਦੇ ਤੇ ਬਸ ਇਹ ਲੋਕਾਂ ਨੂੰ ਕਿਹਾ ਕਿ ਦੇਖਿਆ ਸਾਨੂੰ ਅੱਜ ਪਿੰਡ ਸਾਹਿਬ ਇਕੱਠਾ ਹੋਇਆ ਹੈ ਤੇ ਸਾਰੇ ਮੁੰਡੇ ਇਕੱਠੇ ਤੇ ਡੱਕੇ ਸਾਰੇ ਇਕੱਠੇ ਹੋਇਆ ਹੋਇਆ ਤਾਂ ਕੀ ਕਰਦੇ ਪਏ ਨੇ ਮਾਈਨਿੰਗ ਕਰਦੇ ਸੀ ਜੀ ਸੁਦੀ ਸੁਦੀ ਦਰਿਆ ਦੇ ਪਾਣੀ ਕਰਦੇ ਰੇਤਾ ਕਰਦੇ ਪਏ ਕਿੰਨੇ ਕੁ ਲੱਗੇ ਨੇ ਸੇ ਜੀ ਅਰੇ ਚਾਰ ਪੰਜ ਤੱਕ ਲੱਗੇ ਆ ਇੰਨੀ ਹੱਦ ਜੀ ਕਿੰਨੀਆਂ ਮਸ਼ੀਨਾਂ ਨੇ 9-10 ਮਸ਼ੀਨਾਂ ਲੱਗੀਆਂ ਤੇ ਇਹ ਪਰਾਵੀ ਚਾਰ ਸੈਪ ਪੜੀਆਂ ਪਈਆਂ ਇੱਕੋ ਪਿੰਡ ਜੀ ਇੱਕੋ ਪਿੰਡ ਜੀ ਇੱਕੋ ਪਿੰਡ ਮਰਾਰੇ ਚ ਲੱਗੀਆਂ ਪਈਆਂ ਜੀ ਮੈਂ ਪਿੰਡ ਮਰਾੜਾ ਦਾ ਵਸੀ ਮੇਰਾ ਨਾਮ ਰਾਮਨਾਥ ਹੈ ਠੀਕ ਹੈ ਜੀ ਮੈਂ ਆਦਮੀ ਤੋਂ 1.5 ਮਿੰਟ ਆ ਕੇ ਬਾਹਰ ਜੋਬ ਕਰਦਾ ਪਿਆ ਤੇ ਜਦੋਂ ਸੀ ਜੋਬ ਬਾਹਰ ਕਰਦੇ ਸੀ ਕਿ ਫਲੱਡ ਆਇਆ ਬਾੜ ਆਈ ਹੁਣ ਘਰ ਛੁੱਟਿਆ ਸੀ ਕਿ ਦਿਖ ਰਿਹਾ ਇਹ ਸਾਡਾ ਜਿਹੜਾ ਪਿੰਡ ਦਾ ਮਰਾੜਾ ਦਾ ਦਰਿਆ ਦਾ ਪੱਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁਲ ਪਾਇਆ ਜਾਂਦਾ ਸੀ ਕਿ ਲੇਕਿਨ ਪੁਲ ਨਹੀਂ ਪਿਆ ਨਹੀਂ ਲੇਕਿਨ ਜਿਹੜੀ ਮਾਈਨਿੰਗ ਪਾਰਟੀ ਆ ਬੱਚੋ ਰੇਤਾ ਕੱਢ ਕੱਢ ਕੇ ਵੇਚੇ ਗਦੀ ਹੈ ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ ਰੇਤਾ ਵੇਚਦੇ ਰਹੇ ਤਾਂ ਹੋ ਸਕਦਾ ਹੈ ਕਿ ਅਗਲੇ ਆਣ ਦਿਨਾਂ ਤੱਕ ਅਗਰ ਦੁਆਲਾ کہیں ਬਾੜ ਦਾ ਅਨੁਮ ਤੇ ਅਸੀਂ ਪ੍ਰਸ਼ਾਸਨਾਂ ਕੋਲ ਹੀ ਕਮਿਟੀ ਪੱਧਰੀ ਕਰ ਰਹੇ ਆ ਇਹ ਸਬ ਮਿੱਟੀ ਪੱਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚ ਚਲਾਇਆ ਜਾ ਰਿਹਾ ਜਿਨ੍ਹਾਂ ਨੂੰ ਮਿੱਟੀ ਪੱਧਰੀ ਕਰਨ ਨੂੰ ਕਿਹਾ ਮਿੱਟੀ ਪੱਧਰੀ ਨਹੀਂ ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ ਰੇਤੇ ਤੇ ਟੇ ਲੱਗੇ ਬੈ ਜਿਸ ਵੀ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਲੀਆਂ ਵਿੱਚ ਅੱਗੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ ਤੇ ਸਰਕਾਰ ਅਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ ਇਹ ਗਲਤ ਕੰਮ ਨੂੰ ਨਾ ਕੀਤਾ ਜਾਏ